ਅਸੀਂ ਹਮੇਸ਼ਾ ਹੀ ਸੁਣਿਆ ਹੈ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ। ਅਜਿਹਾ ਹੀ ਮਾਮਲਾ ਇਸੇ ਤਰ੍ਹਾਂ ਦਾ ਵਾਪਰਿਆ ਜੀਰਾ ਦੇ ਪਿੰਡ ਮਈਆਂਵਾਲਾ ਦੇ ਨਜ਼ਦੀਕ, ਜਿੱਥੇ ਜੀਰਾ ਪਿੰਡ ਦੇ ਮਈਆਂਵਾਲਾ ਨਜ਼ਦੀਕ ਨੈਸ਼ਨਲ ਹਾਈਵੇ ਤੇ ਉਸ ਸਮੇਂ ਇੱਕ ਦਰਦਨਾਕ ਹਾਦਸਾ ਵਾਪਰਿਆ, ਜਦੋਂ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਬੇਕਾਬੂ ਹੋ ਕੇ ਡਿਵਾਈਡਰ ਨਾਲ ਖਹਿੰਦੀ ਹੋਈ ਦੂਸਰੀ ਸਾਈਡ ਤੋਂ ਆ ਰਹੀ ਇੱਕ ਸਵਿਫਟ ਡਿਜ਼ਾਇਰ ਕਾਰ ਨਾਲ ਟਕਰਾਈ। ਇਸ ਹਾਦਸੇ ਵਿੱਚ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੂਸਰੇ ਕਾਰ ਸਵਾਰਾਂ ਨੂੰ ਸੱਟਾਂ ਲੱਗੀਆਂ ਨੇ। ਸਵਿਫਟ ਡਿਜ਼ਾਇਰ 'ਚ ਸਵਾਰ ਵਿਅਕਤੀ ਨੇ ਦੱਸਿਆ ਕਿ ਉਹ ਫਰੀਦਕੋਟ ਤੋਂ ਜ਼ੀਰਾ ਵੱਲ ਨੂੰ ਆ ਰਿਹਾ ਸੀ। ਜਦੋਂ ਉਹ ਪਿੰਡ ਮਈਆਂਵਾਲਾ ਨਜ਼ਦੀਕ ਪਹੁੰਚੇ ਤਾਂ ਅਚਾਨਕ ਦੂਸਰੀ ਸਾਈਡ ਤੋਂ ਤੇਜ਼ ਰਫ਼ਤਾਰ ਸਵਿਫਟ ਕਾਰ ਉਹਨਾਂ ਦੀ ਕਾਰ ਉੱਪਰ ਆ ਵੱਜੀ। ਇਹ ਸਭ ਕੁਝ ਇੰਨੇ ਜ਼ੋਰਦਾਰ ਤਰੀਕੇ ਨਾਲ ਹੋਇਆ ਕਿ ਉਹਨਾਂ ਨੂੰ ਕੁਝ ਸਮਝ ਨਹੀਂ ਲੱਗੀ ਆਖਿਰ ਹੋਇਆ ਕੀ ਹੈ। ਸੜਕ ਸੁਰੱਖਿਆ ਫੋਰਸ ਵਿੱਚ ਤਾਇਨਾਤ ਮੁਲਾਜ਼ਮ ਮੌਕੇ ਤੇ ਪਹੁੰਚੇ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਦੌਰਾਨ ਇੱਕ ਵਿਅਕਤੀ ਦੀ ਮੌਤ ਹੋਈ ਹੈ ਅਤੇ ਜ਼ਖਮੀਆਂ ਨੂੰ ਹਸਪਤਾਲ ਭੇਜ ਦਿੱਤਾ ਗਿਆ ਹੈ।
ਫਰੀਦਕੋਟ ਤੋਂ ਆ ਰਿਹਾ ਸੀ, ਜਾ ਰਹੇ ਇੱਧਰ ਧਰਮਕੋਟ ਨੂੰ ਜਾ ਰਹੇ ਸੀ।
ਕੀ ਕਾਰਨ ਬਣੇ ਜੀ?
ਕਾਰਨ ਇੱਧਰੋਂ ਆਈ, ਪਤਾ ਨਹੀਂ ਲੱਗਾ ਸਾਨੂੰ ਤਾਂ, ਉੱਤੇ ਆਣ ਵੱਜੀ ਗੱਡੀ ਸਾਡੇ ਤਾਂ। ਇੱਧਰ ਆਉਂਦੇ ਸੀ ਅਸੀਂ ਤਾਂ ਆਪਣੇ ਫਰੀਦਕੋਟ ਵਾਲੇ ਪਾਸਿਓਂ।
ਤੇ ਕਿੰਨੇ ਜਾਣੇ ਸੀ?
ਦੋ ਜਣੇ ਜੀ।
ਸੜਕ ਸੜਕ ਸੁਰੱਖਿਆ ਵਿੱਚ ਡਿਊਟੀ ਲੱਗੀ ਹੈ ਜੀ। ਸੀਐਮ ਸਾਹਿਬ ਵੱਲੋਂ ਗੱਡੀਆਂ ਆਈਆਂ ਜੀ, ਪੰਜ ਗੱਡੀਆਂ ਆਈਆਂ ਜੀ। ਇੱਕ ਤਾਂ ਜਾਂਦੀ ਹੈ ਜੰਡ ਵਾਲੇ ਤੋਂ ਮਖੂ ਤੱਕ ਜੀ, ਦੂਸਰੀ ਲਈ ਜਾਂਦੀ ਹੈ ਗੱਡੀ ਆਪਣੀ ਜੀਰੇ ਤੋਂ ਫਿਰੋਜ਼ਪੁਰ ਜੀ, ਤੀਜੀ ਜਾਂਦੀ ਹੈ ਜੀ ਆਪਣੀ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਜੀ। ਇਹ ਘਟਨਾ ਵਾ ਸਰ ਵਰਤ- ਅਹ ਵਾਪਰੀ ਹੈ ਜੀ। ਇਹ ਗੱਡੀ ਓਵਰਟੇਕ ਹੋਣ ਕਰਕੇ, ਤੇਜ਼ ਗੱਡੀ ਹੋਣ ਕਰਕੇ ਜੀ, ਓਵਰ ਆਪਣੇ ਸੜਕ ਕ੍ਰਾਸ ਕਰਕੇ ਦੂਸਰੇ ਪਾਸੇ ਸੜਕ ਤੇ ਆ ਗਈ ਜੀ। ਉਧਰੋਂ ਗੱਡੀ ਤੇਜ਼ ਆ ਰਹੀ ਸੀ ਸਵਿਫਟ ਡਿਜ਼ਾਇਰ ਜੀ, ਸਾਹਮਣੇ ਵੱਜਿਆ, ਕ੍ਰਾਸ ਹੋਇਆ ਜੀ ਤੇ ਜਿਸ ਕਰਕੇ ਇੱਕ ਡੈਥ ਹੋ ਗਈ ਇੱਕ ਦੀ ਜੀ ਤੇ ਦੂਸਰੇ ਜਿਹੜੇ ਬੰਦੇ ਸੀ ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਪਹੁੰਚਾਇਆ ਗਿਆ ਜੀ।